ਸਤਿ ਸ਼੍ਰੀ ਅਕਾਲ ਮੇਰੇ ਦੋਸਤੋ, ਮੈਂ ਤੁਹਾਡਾ Jeona Teone Wala। ਮੇਰੇ ਦੋਸਤੋ, ਮਿੱਤਰੋ, ਨਵਾਂ ਸਾਲ, ਸਭ ਨੂੰ ਮੁਬਾਰਕਾਂ। ਹੋ ਕਈ ਤਾਂ ਜਹਾਜ਼ ਚਾੜ੍ਹ ਟੱਪ ਗਏ ਕੈਨੇਡਾ, ਕਈ ਤਾਂ ਜਹਾਜ਼ ਚਾੜ੍ਹ ਟੱਪ ਗਏ ਕੈਨੇਡਾ, ਕਈ ਯਾਰ ਮੇਰੇ ਵਿੱਚ ਫੌਜ ਦੇ, ਕਈ ਮੇਰੇ ਯਾਰ ਵਿੱਚ ਫੌਜ ਦੇ। ਹੋ ਰੱਬ ਨੂੰ ਹਮੇਸ਼ਾ ਯਾਦ ਰੱਖਿਓ, ਰੱਬ ਨੂੰ ਹਮੇਸ਼ਾ ਯਾਦ ਰੱਖਿਓ, ਯਾਰੀਆਂ ਪੁਗਾਇਓ ਦਿਲਦਾਰ ਜੀ। ਹੋ ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ, ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ, ਖੁਸ਼ੀਆਂ 'ਚ ਰਹਿਣਾ ਮੇਰੇ ਯਾਰ ਜੀ। ਹੋ ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ, ਖੁਸ਼ੀਆਂ 'ਚ ਰਹਿਣਾ ਮੇਰੇ ਯਾਰ ਜੀ। ਹੋ ਜਾਨ ਤੋਂ ਪਿਆਰਿਆਂ ਨੂੰ ਝਿੜਕਿਓ ਨਾ ਕਦੇ, ਹੈ ਜਾਨ ਤੋਂ ਪਿਆਰਿਆਂ ਨੂੰ ਝਿੜਕਿਓ ਨਾ ਕਦੇ, ਪਾਇਓ ਨਾ ਫਰਕ ਕਦੇ ਯਾਰਾਂ ਨਾਲ, ਪਾਇਓ ਨਾ ਫਰਕ ਕਦੇ ਯਾਰਾਂ ਨਾਲ। ਚੜ੍ਹਦੀ ਕਲਾ 'ਚ ਰਹਿਣਾ ਦੋਸਤੋ, ਹੋ ਚੜ੍ਹਦੀ ਕਲਾ 'ਚ ਰਹਿਣਾ ਦੋਸਤੋ, ਕਰਿਓ ਨਾ ਪਸੰਦ ਕਦੇ ਹਾਰ ਜੀ। ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ, ਹੋ ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ, ਖੁਸ਼ੀਆਂ 'ਚ ਰਹਿਣਾ ਮੇਰੇ ਯਾਰ ਜੀ। ਹੋ ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ, ਖੁਸ਼ੀਆਂ 'ਚ ਰਹਿਣਾ ਮੇਰੇ ਯਾਰ ਜੀ। ਮਾਪਿਆਂ ਦੀ ਸੇਵਾ ਦਿਲ ਲਾ ਕੇ ਕਰਿਓ, ਕਾਇਮ ਰੱਖਿਓ ਸਦਾ ਸਰਦਾਰੀਆਂ। ਹੋ ਮਾਪਿਆਂ ਦੀ ਸੇਵਾ ਦਿਲ ਲਾ ਕੇ ਕਰਿਓ, ਕਾਇਮ ਰੱਖਿਓ ਸਦਾ ਸਰਦਾਰੀਆਂ। ਹੋ ਲਾਇਕ ਤੇ ਕਮੈਂਟ ਰਹੋ ਕਰਦੇ, ਲਾਇਕ ਤੇ ਕਮੈਂਟ ਰਹੇ ਕਰਦੇ, ਜਿਉਣੇ ਦੇ ਗੀਤਾਂ ਚੋਂ ਮਿਲੇ ਪਿਆਰ ਜੀ। ਹੁਣ ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ, ਖੁਸ਼ੀਆਂ 'ਚ ਰਹਿਣਾ ਮੇਰੇ ਯਾਰ ਜੀ। ਹੁਣ ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ, ਖੁਸ਼ੀਆਂ 'ਚ ਰਹਿਣਾ ਮੇਰੇ ਯਾਰ ਜੀ। ਉਹ ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ, ਖੁਸ਼ੀਆਂ 'ਚ ਰਹਿਣਾ ਮੇਰੇ ਯਾਰ ਜੀ। ਉਹ ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ, ਖੁਸ਼ੀਆਂ 'ਚ ਰਹਿਣਾ ਮੇਰੇ ਯਾਰ ਜੀ।